ਸਤਿਗੁਰੂ ਜੀ ਕਹਿੰਦੇ, ਇਹ ਕਿਸੇ ਨੂੰ ਨਹੀਂ ਪਤਾ ਵੀ ਮੌਤ ਕਿਵੇਂ ਹੋਣੀ, ਕਿਵੇਂ ਮਰਨਾ। ਪਰ ਬਾਬਾ ਜੀ ਕਹਿੰਦੇ, ਜੇਕਰ ਸਾਹਿਬ ਮਨਹੁ ਨਾ ਵਿਸਰੈ, ਜੇ ਤੈਨੂੰ ਰੱਬ ਨਾ ਭੁੱਲਿਆ ਤਾਂ ਸਹਿਲਾ ਮਰਣਾ ਹੋਏ, ਤੇਰਾ ਮਰਨਾ ਵੀ ਸੁਖੈਨ ਹੋਏਗਾ, ਤੇਰਾ ਮਰਨਾ ਵੀ ਸੁਹੇਲਾ ਹੋਏਗਾ, ਜੇ ਤੈਨੂੰ ਰੱਬ ਨਾ ਭੁੱਲਿਆ, ਪਰਮਾਤਮਾ ਨਾ ਭੁੱਲਿਆ। ਆਪਾਂ ਦੇਖਦੇ ਹਾਂ, ਇਹ ਜਿਹੜਾ ਸਾਡਾ ਸਰੀਰ ਹੈ ਨਾ ਜੀ, ਇਹ ਇੱਕ ਕੱਪੜੇ ਦੀ ਨਿਆਈਂ ਹੈ। ਘਰਾਂ ਵਿੱਚ ਬੱਚੇ ਕਈ ਵਾਰ ਆਪਾਂ ਦੇਖਦੇ ਹਾਂ, ਬੱਚੇ ਕਈ ਵਾਰ ਕੱਪੜੇ ਖੁਸ਼ ਹੋ ਕੇ ਬਦਲਦੇ ਨੇ। ਬੱਚੇ ਕਈ, ਜਦੋਂ ਬੱਚਿਆਂ ਦੇ ਕੱਪੜੇ ਬਦਲੋ ਤੇ ਬੱਚੇ ਰੋਂਦੇ ਨੇ। ਮਹਾਰਾਜ ਕਹਿੰਦੇ ਆ ਜਿਹੜਾ ਸਰੀਰ ਵੀ ਹੈ ਨਾ, ਇਹ ਵੀ ਇੱਕ ਕੱਪੜਾ ਹੈ। ਕਪੜੁ ਰੂਪੁ ਸੁਹਾਵਣਾ ਛਡਿ ਦੁਨੀਆ ਅੰਦਰਿ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਕਈ ਜਿਹੜੇ ਗੁਰਮੁਖ ਨੇ ਉਹ ਹੱਸ ਕੇ ਖੁਸ਼ੀ ਖੁਸ਼ੀ ਇਸ ਸਰੀਰ ਕੱਪੜੇ ਨੂੰ ਛੱਡ ਜਾਂਦੇ ਨੇ। ਉਹਨਾਂ ਨੂੰ ਰੰਚਕ ਮਾਤਰ ਵੀ ਜਿਹੜਾ ਅਫਸੋਸ ਨਹੀਂ ਹੁੰਦਾ, ਦੁੱਖ ਨਹੀਂ ਹੁੰਦਾ। ਕਈ ਜਿਹੜੇ ਨੇ ਉਹ ਜਾਣਾ ਨਹੀਂ ਚਾਹੁੰਦੇ ਵੀ ਮੈਨੂੰ ਕਿਤੇ ਮੌਤ ਨਾ ਆ ਜਾਵੇ। ਮੌਤ ਤੋਂ ਡਰਦਾ ਹੈ, ਡਰ ਹੈ, ਭੈ ਭੀਤ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਕੱਪੜਾ ਹੈ, ਇਹ ਕੱਪੜੇ ਨੂੰ ਹਰ ਇੱਕ ਨੇ ਤਿਆਗਣਾ ਹੈ। ਆਪਾਂ ਬਚਨ ਪੜ੍ਹਿਆ ਮਹਾਰਾਜ ਦਾ, ਕੰਧੀ ਉੱਤੇ ਰੁੱਖੜਾ। ਕਹਿੰਦੇ ਵੀ ਜਿਵੇਂ ਦਰਿਆ ਦੇ ਕਿਨਾਰੇ ਦੇ ਉੱਪਰ ਉੱਗਿਆ ਹੋਇਆ ਰੁੱਖ, ਜਿਹਦੀਆਂ ਜੜ੍ਹਾਂ ਦੀ ਮਿੱਟੀ ਨੂੰ ਪਾਣੀ ਖੋਰਦਾ ਜਾਂਦਾ, ਉਹ ਰੁੱਖ ਬਹੁਤਾ ਚਿਰ ਨਹੀਂ ਟਿਕਿਆ ਰਹਿ ਸਕਦਾ। ਕੰਧੀ ਉੱਤੇ ਰੁੱਖੜਾ ਕਿਚਰਕ ਬੰਨ੍ਹੈ ਧੀਰ, ਫਰੀਦਾ ਕੱਚੇ ਭਾਂਡੇ ਰਖੀਐ ਕਿਚਰ ਤਾਈਂ ਨੀਰ। ਮਹਾਰਾਜ ਕਹਿੰਦੇ ਆ ਕੱਚਾ ਭਾਂਡਾ। ਆਦਮੀ ਕਿਹਾ ਜਾਂਦਾ ਨਾ, ਆਦਮੀ ਦਮ ਆ ਰਿਹਾ ਤੇ ਆਦਮੀ, ਆਦਮੀ ਦਮ ਆ ਰਿਹਾ ਤੇ ਆਦਮੀ। ਦਮ ਨਾ ਹੋਇਆ ਤੇ ਫਿਰ ਆਪਾਂ ਕਹਿੰਦੇ ਹਾਂ ਜੀ ਡੈੱਡ ਬੋਡੀ, ਇਹ ਹੁਣ ਮ੍ਰਿਤਕ ਦੇਹ। ਜਿਹੜੇ ਇਨਸਾਨ ਵਿੱਚ ਸਵਾਸ ਨੇ, ਮਹਾਰਾਜ ਕਹਿੰਦੇ ਉਹਨੂੰ ਇਨਸਾਨ ਦਾ ਨਾਂ ਦਿੱਤਾ ਜਾਂਦਾ, ਆਦਮੀ ਹੈ। ਸਵਾਸ ਨਿਕਲ ਗਏ ਤੇ ਫਿਰ ਉਹਨੂੰ ਕਿਹਾ ਜਾਂਦਾ ਮ੍ਰਿਤਕ ਦੇਹੀ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਤਿਸ ਮੈਂ, ਜਿਹਨੇ ਤੈਨੂੰ ਆ ਸਰੀਰ ਮਨੁੱਖਾ ਜਨਮ।